ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ ਹੈ? ਉਮੀਦ ਕਰਦਾ ਸਭ ਵਧੀਆ ਹੋਵੋਗੇ। ਲੋ ਜੀ, ਅੱਜ ਫੇਰ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ Ranjit Bawa.
Bawa.
ਅੱਛਾ,
ਅੱਛਾ, ਇਹਨਾਂ ਦਾ ਫਸਟ ਫੈਨ ਹੈ, ਹਨਾ?
First fan.
First fan title ਤੇ ਹੀ ਦਿੱਤਾ ਗਿਆ ਹੈ ਕਿ ਜਿਹੜੇ ਫਸਟ ਫੈਨ ਨੇ ਇਹਨਾਂ ਦੇ, ਉਹਨਾਂ ਦੇ ਨਾਲ ਇਹ ਮੀਟ ਕਰ ਰਹੇ ਨੇ ਸ਼ਾਇਦ।
ਅੱਛਾ, ਉਹ ਆਪਣਾ
ਹਾਂਜੀ।
Meet meet first
ਇਹ ਮੇਰਾ ਖਿਆਲ ਹੈ ਕੁਛ ਇਸ ਤਰ੍ਹਾਂ ਦੀ ਵੀਡੀਓ ਹੋਣ ਵਾਲੀ ਹੈ ਕਿ ਜਿਹੜੇ ਉਹਨਾਂ ਦੇ ਪਹਿਲੇ ਫੈਨ, ਜਦੋਂ ਇਹਨਾਂ ਨੇ ਆਪਣਾ ਇਹ ਸਿੰਗਿੰਗ ਦੇ ਵਿੱਚ ਆਏ ਨੇ ਤੇ
ਹਾਂ, ਇਸ ਤਰ੍ਹਾਂ ਦੀ ਵੀਡੀਓ ਹੋਣ ਵਾਲੀ ਹੈ।
ਗਾਣਾ ਸ਼ੁਰੂ ਕੀਤਾ।
ਹਾਂ,
ਗਾਣਾ ਸ਼ੁਰੂ ਕੀਤਾ ਤੇ ਉਦੋਂ ਉਹਨਾਂ ਦੀ ਚੜ੍ਹਾਈ ਦੇ ਵਿੱਚ ਜਿਹੜੇ ਨਾਲ ਸੀ।
ਜਿਹੜੇ ਉਹਨਾਂ ਦੇ ਨਾਲ ਸਨ ਉਹ।
ਚਲੋ ਜੀ, ਪਹਿਲੇ ਵੀਡੀਓ ਵੇਖਦੇ ਹਾਂ। ਇਹ ਲਾਈਵ ਇੱਕ ਪ੍ਰੋਗਰਾਮ ਹੈ, ਉਹ ਵੇਖਦੇ ਹਾਂ ਤੇ ਫਿਰ ਕਰਦੇ ਹਾਂ ਵਿਚਾਰ।
ਬਿਲਕੁਲ ਜੀ।
ਬਾਪੂ, ਤੈਨੂੰ ਅਸੀਂ ਨਾਲ ਹੀ ਲੈ ਜਾਣਾ ਈ। ਇਹ ਗੱਲ ਨਹੀਂ ਨਹੀਂ ਨਹੀਂ, ਸਿੱਧੇ ਸੁਰ ਨਹੀਂ, ਦੋ ਦੂਜਾ ਨਹੀਂ। ਬਾਬਾ, ਇੱਕ ਗਾਣਾ, ਇੱਕ ਗਾਣਾ ਬਾਪੂ ਲਈ, ਕਿਉਂਕਿ ਬਾਪੂ ਸਾਡਾ ਪਹਿਲਾ ਫੈਨ ਸੀ ਜਿਹੜਾ ਸਾਨੂੰ ਸਭ ਤੋਂ ਪਹਿਲੋਂ ਆ ਕੇ ਮਿਲਿਆ।
ਹਾਂ,
ਹਾਂ, ਦੇਖਿਆ, ਸਭ ਤੋਂ ਪਹਿਲਾ ਫੈਨ।
ਬਾਬਾ, ਇੱਕ ਬਾਪੂ ਅਮਰ ਸਿੰਘ ਸ਼ੌਂਕੀ ਨੇ ਗੀਤ ਲਿਖਿਆ ਸੀ ਤੁਹਾਡੀ ਉਮਰ ਵੇਲੇ, ਗਾਣਾ ਸੀ, ਇਹ ਗੱਲ ਤੇ ਹਰ ਕੋਈ ਜਾਣਦਾ ਏ, ਓ ਮੇਲਾ ਮੇਲੀਆਂ ਦਾ, ਯਾਰਾਂ ਬੇਲੀਆਂ ਦਾ।
ਕਿਆ ਬਾਤ ਹੈ ਜੀ,
ਰਾਂਝਾ ਭਾਈਆਂ ਨੂੰ ਛੱਡ ਫਕੀਰ ਹੋਇਆ ਤੇ ਹੀਰ ਛੱਡ ਗਈ ਬੂਰ ਸਹੇਲੀਆਂ। ਓ ਇੱਕ ਦਿਨ ਅਸਾਂ ਪਰਦੇਸੀਆਂ ਨੇ ਟੁਰ ਜਾਣਾ ਤੇ ਜਿੰਦਾ ਮਾਰ ਕੇ ਨਾ ਹਵੇਲੀਆਂ ਦਾ। ਇਹ ਗੱਲ ਤੇ ਹਰ ਕੋਈ ਜਾਣਦਾ, ਮੇਲਾ ਮੇਲੀਆਂ ਦਾ, ਯਾਰਾਂ
ਕਿਆ ਬਾਤ ਹੈ ਜੀ।
ਆ ਦੁਨੀਆ ਮੇਲੇ ਜਾਂਦੀ ਏ ਸੋਹਣੇ ਹਾਰ ਸ਼ਿੰਗਾਰ ਲਗਾ ਕੇ, ਸਭ ਸੱਜਣ ਸੱਜਣੀਆਂ ਵੇ ਸੋਹਣਿਆ ਫਿਰਨ ਕੰਗਣੀਆਂ ਪਾ ਕੇ।
ਹੂੰ, ਕਿਆ ਭੰਗੜਾ ਹੈ ਜੀ।
ਆ ਦੁਨੀਆ ਮੇਲੇ ਜਾਂਦੀ ਏ ਸੋਹਣੇ ਹਾਰ ਸ਼ਿੰਗਾਰ ਲਗਾ ਕੇ, ਸਭ ਸੱਜਣ ਸੱਜਣੀਆਂ ਵੇ ਸੋਹਣਿਆ। ਉਹ ਚੱਲ ਅਸੀਂ ਵੀ ਚੱਲੀਏ ਵੇ, ਚੱਲ ਅਸੀਂ ਵੀ ਚੱਲੀਏ ਵੇ ਸੋਹਣਿਆ, ਸਾਨੂੰ ਕਿਹਦੀ ਚੋਰੀ, ਦੋ ਤਾਰਾ ਵੱਜਦਾ ਵੇ ਰਾਂਝਣਾ ਨੂਰ ਉਹ ਦੋ ਤਾਰਾ ਵੱਜਦਾ ਵੇ
ਚੱਲ ਚੱਲੀਏ ਆਪਾਂ ਵੀ।
ਉਹ ਦੋ ਤਾਰਾ ਵੱਜਦਾ ਵੇ। ਓਏ ਹੋਏ ਹੋਏ।
ਜੀ ਵਾਹ।
ਕਿਆ ਬਾਤ ਹੈ ਜੀ।
ਹੱਥ ਘੁੱਟ ਕੇ ਫੜ ਲੈ ਵੇ, ਹਾਲੇ ਸਾਡੀ ਉਮਰ ਨਿਆਣੀ। ਮੈਂ ਸੁਣ ਗਿਆ ਮੇਲੇ ਚੋਂ ਵੇ ਤੁਰ ਗਏ ਕਈ ਰੂਹਾਂ ਦੇ ਹਾਣੀ।
ਹਾਏ ਹਾਣੀ।
ਹਾਨੀ।
ਉਹ ਹੱਥ ਘੁੱਟ ਕੇ ਫੜ ਲੈ ਵੇ, ਹਾਲੇ ਸਾਡੀ ਉਮਰ ਨਿਆਣੀ। ਉਹ ਮੈਂ ਸੁਣ ਗਿਆ ਮੇਲੇ ਚੋਂ ਵੇ ਤੁਰ ਗਏ ਰੂਹਾਂ ਦੇ ਹਾਣੀ। ਅਸੀਂ ਆਪਣਾ ਲਾਈਆਂ ਵੇ, ਓਏ ਅਸੀਂ ਆਪ ਨਾ ਲਾਈਆਂ ਵੇ, ਅਮਰਸੀਆਂ ਲੱਗੀਆਂ ਜ਼ੋਰੋ ਜ਼ੋਰੀ। ਦੋ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਗੋਰੀ, ਦੋ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਗੋਰੀ, ਉਹ ਦੋ ਤਾਰਾ ਵੱਜਦਾ ਰਾਂਝਣਾ ਨੂਰ ਮਹਿਲ ਦੀ ਗੋਰੀ।
ਅੱਛਾ ਜੀ, ਸਟਾਰ ਦੀ ਆਪਣੀ ਇੱਕ ਲਾਈਫ ਹੁੰਦੀ।
ਹੂੰ, ਏਦਾਂ ਹੀ ਹੈ।
ਮੈਂ ਤੇਰੀ ਹੋ ਗਈਆਂ ਵੇ, ਤੂੰ ਵੀ ਬਣਿਆ ਰਹੀ ਹੁਣ ਮੇਰਾ। ਮੈਂ ਚੰਨ ਚਕੋਰੀ ਵੇ, ਹਰ ਦਮ ਧਿਆਨ ਤਰਾਂ ਨਿਤ ਤੇਰਾ। ਮੈਂ ਤੇਰੀ ਹੋ ਗਈ ਵੇ, ਉਹ ਮੈਂ ਚੰਨ ਚਕੋਰੀ ਵੇ, ਹਰ ਦਮ ਧਿਆਨ ਤਰਾਂ ਤੇਰੀ ਤੇ ਮੇਰੀ ਵੇ।
ਅੱਛਾ, ਬੈਕਗ੍ਰਾਉਂਡ ਤੇ ਮੇਰੇ ਖਿਆਲ ਬੀਟ ਹੀ ਚੱਲ ਰਿਹਾ। ਹੂੰ।
ਉਹ ਤੇਰੀ ਤੇ ਮੇਰੀ ਵੇ ਸੋਹਣਿਆ ਰੱਬ ਨੇ ਮਿਲਾਈ ਜੋੜੀ। ਦੋ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ, ਉਹ ਦੋ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਗੋਰੀ, ਉਹ ਦੋ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਗੋਰੀ। ਉਹ ਸਦਾ ਨਾ ਬਾਗੀ ਬੁਲਬੁਲ ਬੋਲੇ ਵੇ, ਸਦਾ ਨਾ ਮੌਜ ਬਹਾਰਾਂ। ਉਹ ਸਦਾ ਨਾ ਰਹਿੰਦੀ ਚੜੀ ਜਵਾਨੀ ਵੇ, ਸਦਾ ਨਾ ਮਹਿਫਲ ਯਾਰਾਂ। ਓ ਸਦਾ ਨਾ ਬਾਗੀ ਬੁਲਬੁਲ ਬੋਲੇ ਵੇ, ਸਦਾ ਨਾ, ਓ ਸਦਾ ਨਾ ਰਹਿੰਦੀ ਚੜੀ ਜਵਾਨੀ ਓਏ। ਉਹ ਕੌਣ ਦੁੱਖਾਂ ਦੀਆਂ ਘੜੀਆਂ ਗਿਣਦਾ, ਕੌਣ ਦੁੱਖਾਂ ਦੀਆਂ ਘੜੀਆਂ, ਕੌਣ ਖੁਸ਼ੀ ਨੂੰ। ਤਿੰਨ ਰੰਗ ਨਹੀਂ ਲੱਭਣੇ ਬੀਬਾ, ਤਿੰਨ ਰੰਗ ਨਹੀਂ ਲੱਭਣੇ ਬੀਬਾ, ਹੁਸਨ ਜਵਾਨੀ ਤੇ ਮਾਪੇ। ਤਿੰਨ ਰੰਗ ਨਹੀਂ ਲੱਭਣੇ ਬੀਬਾ, ਹੁਸਨ ਜਵਾਨੀ ਤੇ ਮਾਪੇ। ਤਿੰਨ ਰੰਗ ਨਹੀਂ ਲੱਭਣੇ ਬੀਬਾ, ਹੁਸਨ ਜਵਾਨੀ ਤੇ ਮਾਪੇ। ਉਹ ਮਾਵਾਂ ਠੰਡੀਆਂ ਛਾਵਾਂ ਹੁੰਦੀਆਂ ਓਏ, ਸਾਰਾ ਆਲਮ ਕਹਿੰਦਾ।
ਹਾਏ।
ਓ ਬਾਬਲ ਹੁੰਦਿਆਂ ਬੇਪਰਵਾਹੀਆਂ ਓ ਰੱਬ ਯਾਦ ਨਾ ਰਹਿੰਦਾ। ਓ ਮਾਵਾਂ ਠੰਡੀਆਂ ਛਾਵਾਂ ਹੁੰਦੀਆਂ ਓ ਸਾਰਾ, ਓ ਬਾਬਲ ਹੁੰਦਿਆਂ ਬੇਪਰਵਾਹੀਆਂ ਓ ਰੱਬ। ਉਹ ਮਾਪਿਆਂ ਵਰਗੇ ਦੁਨੀਆ ਤੇ ਕੋਈ, ਮਾਪਿਆਂ ਵਰਗੇ ਦੁਨੀਆ ਤੇ ਕੋਈ ਹੋ ਨਾ ਰਿਸ਼ਤੇ, ਤਿੰਨ ਰੰਗ ਨਹੀਂ ਲੱਭਣੇ ਬੀਬਾ,
ਜਵਾਨੀ ਤੇ ਮਾਪੇ,
ਤਿੰਨ ਰੰਗ ਨਹੀਂ ਲੱਭਣੇ ਬੀਬਾ, ਹੁਸਨ ਜਵਾਨੀ ਤੇ ਮਾਪੇ। ਤਿੰਨ।
ਜ਼ਬਰਦਸਤ ਜੀ। ਤਿੰਨ ਰੰਗ ਨਹੀਂ ਲੱਭਣੇ ਬੀਬਾ, ਹੁਸਨ ਜਵਾਨੀ ਤੇ
ਓਹੋ।
ਤੇ ਮਾਪੇ
ਮਾਪੇ ਜੀ। ਵਾਕਈ ਜੀ, ਵਧੀਆ। ਅੱਛਾ, ਇਹ ਸਿਰਫ ਇੱਕ ਨਹੀਂ, ਉਹਨਾਂ ਨੇ ਕਾਫੀ ਸਾਰੇ ਇਹਦੇ ਵਿੱਚ ਗੀਤ ਗਾਏ ਨੇ।
ਕਮਲਾ। ਹਾਂ, ਮਤਲਬ ਚਾਰ ਪੰਜ ਇਕੱਠੇ ਕਰਕੇ ਨਾ
ਉਹਨਾਂ ਨੇ ਆਪਣਾ
ਹਾਂਜੀ
ਗਾਤੇ।
ਯਾਰਾਂ ਬੇਲੀਆਂ ਦੇ ਰਿਲੇਟਡ, ਮਾਂ ਪਿਓ ਦੇ
ਹਾਂਜੀ
ਹਾਂਜੀ, ਮਾਂ ਪਿਓ ਦੇ।
ਰਿਲੇਟਡ, ਤੇ ਉਹਨਾਂ ਨੇ ਹਰ ਚੀਜ਼ ਨੂੰ ਅਟੈਚ ਕੀਤਾ ਹੈ।
ਸਾਰੇ।
ਗੱਲ ਹੈ ਕਿ ਜਿਹੜੀ ਚੀਜ਼ ਚਲੇ ਜਾਣੀ ਹੈ ਨਾ, ਉਹ ਮੁੜ ਕੇ ਨਹੀਂ ਲੱਭਣੀ।
ਹਾਂਜੀ, ਉਹ ਮੁੜ ਕੇ ਨਹੀਂ ਆਣੀ ਜੀ, ਏਦਾਂ ਹੀ ਹੈ।
ਹਾਂਜੀ, ਬਿਲਕੁਲ।
ਤੇ ਮਾਂ ਪਿਓ ਵਰਗੀ ਮੁਹੱਬਤ ਤੇ ਮਾਂ ਪਿਓ ਵਰਗਾ ਪਿਆਰ ਇਹ ਦੁਨੀਆ ਤੇ ਹੋਰ ਤੇ ਝੂਠ ਹੀ ਲੱਭ ਸਕਦਾ ਕਿਤੇ।
ਬਿਲਕੁਲ ਜੀ, ਕੋਈ ਕਿਤੇ ਨਹੀਂ ਲੱਭ ਸਕਦਾ।
ਹਾਂਜੀ।
ਤੇ ਇਹ ਜਿਹੜੇ ਉਹ ਪਿਆਰ ਨੇ ਜਿਹੜੇ ਸੁੱਚੇ ਹੁੰਦੇ ਨੇ, ਜਿਨ੍ਹਾਂ 'ਚ ਕੋਈ ਮਤਲਬ ਕਿ ਦਿਖਾਵਾ ਨਹੀਂ ਹੁੰਦਾ, ਕੋਈ ਗੱਲਬਾਤ ਨਹੀਂ ਹੁੰਦੀ, ਇਹ ਦਿਲੋਂ ਟਰੂ ਲਵ ਹੁੰਦੇ ਨੇ।
ਬਿਲਕੁਲ ਜੀ। ਬਿਲਕੁਲ। ਅੱਛਾ, ਪਹਿਲੇ ਇਸ ਚੀਜ਼ ਦਾ ਇਨਸਾਨ ਨੂੰ ਪਤਾ ਨਹੀਂ ਚੱਲਦਾ, ਲੇਕਿਨ ਜਦੋਂ ਇਨਸਾਨ ਖੁਦ ਮਾਂ-ਪਿਓ ਬਣਦਾ ਹੈ ਨਾ, ਫਿਰ ਇਸ ਚੀਜ਼ ਦੀ ਕਦਰ ਹੁੰਦੀ ਹੈ ਕਿ ਸਾਡੇ ਮਾਂ-ਪਿਓ ਨੇ ਸਾਡੇ ਵਾਸਤੇ ਕੀ ਕੁਛ ਕੀਤਾ ਹਨਾ, ਕਿੰਨਾ ਕੁਛ ਬਰਦਾਸ਼ਤ, ਕਿਉਂਕਿ ਅਸੀਂ ਆਪਣੀ ਔਲਾਦ ਵਾਸਤੇ ਕਰਦੇ ਹਾਂ ਨਾ।
ਹਾਂਜੀ, ਬਿਲਕੁਲ। ਪਹਿਲੇ ਅਸੀਂ ਆਪਣੀ ਨਾਦਾਨ ਹੁੰਦੇ ਨਾ, ਅਸੀਂ ਇੰਨਾ ਪਰਵਾਹ ਨਹੀਂ ਕਰਦੇ ਹੈਗੇ, ਜਦੋਂ ਆਪ ਮਾਂ ਪਿਓ ਬਣਦੇ ਫੇਰ ਪਤਾ ਚੱਲਦਾ ਵਾ
ਹਾਂਜੀ, ਤੇ ਫਿਰ ਸਾਨੂੰ ਪਤਾ ਚੱਲਦਾ ਹੈ ਕਿ ਮੂੰਹ ਚੋਂ ਵੀ ਕੱਢ ਕੇ
ਉਹ
ਕਿੰਨਾ ਔਖਾ ਮਾਂ ਪਿਓ
ਦਿਲ ਕਰਦਾ ਕਿ
ਉਹ
ਬਣਨਾ।
ਆਪਣੀ ਔਲਾਦ ਨੂੰ ਦੇ ਦੋ।
ਕਹਿ ਬੰਦਾ ਕਹਿ ਦਿੰਦਾ ਨਾ ਕਿ ਤੁਸੀਂ ਮੇਰੇ ਲਈ ਕੀਤਾ ਕੀ ਹੈ, ਕਿ ਤੈਨੂੰ
ਹਾਂਜੀ।
ਹਾਂ, ਕਈ ਲੋਕ ਏਦਾਂ ਵੀ ਕਹਿ ਦਿੰਦੇ ਆ।
ਪਤਾ ਲੱਗ ਜੇ, ਤੈਨੂੰ ਪਤਾ ਲੱਗ ਜੇ ਤੇਰੇ ਲਈ ਕੀਤਾ ਕੀ ਹੈ, ਤੇ ਤੂੰ ਕਹੇ ਇਹ ਕਦੀ ਵੀ ਨਾ ਪੁੱਛਦਾ ਕਿ ਤੇਰੇ
ਬਿਲਕੁਲ।
ਇਹ ਕਦੀ, ਹਾਂਜੀ ਜੀ।
ਲਈ ਕੀਤਾ ਕੀ ਹੈ।
ਹੁਣ ਮਾਂ-ਪਿਓ ਬਣੇ ਆ ਨਾ ਤੇ ਦਿਲ ਕਰਦਾ ਇਹ ਹੁੰਦਾ ਕਿ ਆਪਣੇ ਮੂੰਹ ਚੋਂ ਜਿਹੜਾ ਨਿਵਾਲਾ ਇਹ ਵੀ ਕੱਢ ਕੇ ਆਪਣੀ ਔਲਾਦ ਨੂੰ ਇਨਸਾਨ ਦੇ ਦੇਵੇ ਹੈ।
ਬਾਕੀ ਫੇਰ ਪੈਰ ਧੋ ਧੋ ਕੇ ਪੀਣ ਮਾਂ ਪਿਓ ਦੇ। ਹਾਂਜੀ, ਏਦਾਂ ਹੀ ਬਿਲਕੁਲ।
ਇਹ ਦੇਖੋ ਨਾ, ਇਹ ਜਿਹੜੀ ਔਲਾਦ ਦੀ ਮੁਹੱਬਤ ਹੁੰਦੀ ਹੈ ਨਾ, ਇਹ ਇਨਸਾਨ ਦੇ ਦਿਲ 'ਚ, ਮਾਂ ਪਿਓ ਦੇ ਦਿਲ 'ਚ ਔਲਾਦ ਦੀ ਮੁਹੱਬਤ ਜਿਹੜੀ ਹੈ ਨਾ, ਇਹ ਇਹ ਰੱਬ ਵੱਲੋਂ ਹੀ ਪਾਈ ਜਾਂਦੀ ਹੈ।
ਔਲਾਦ ਨਾਲੋਂ ਵੱਧ ਕੇ ਕੁਛ ਨਹੀਂ ਹੁੰਦਾ। ਹੂੰ। ਹਾਂਜੀ ਜੀ, ਇਦਾਂ
ਬਿਲਕੁਲ।
ਠੀਕ ਹੈ ਕਿ ਇੱਕ ਐਸਾ ਕਨੈਕਸ਼ਨ ਹੈ ਜਿਹੜਾ ਜੋੜ ਦਿੱਤਾ ਜਾਂਦਾ ਤੁਹਾਡੇ ਨਾਲ ਤੇ
ਹੀ ਹੈ। ਹਾਂਜੀ ਜੀ, ਬਿਲਕੁਲ।
ਅੱਛਾ, ਕਈ ਵੇਖੋ ਔਲਾਦ ਨਿਕੰਮੀ ਵੀ ਨਿਕਲ ਆਵੇ, ਲੇਕਿਨ ਮਾਂ ਪਿਓ ਕਦੀ ਨਹੀਂ ਕਹੇਗਾ ਨਿਕੰਮੀ ਔਲਾਦ ਆ।
ਆਟੋਮੈਟਿਕਲੀ। ਦੇਖੋ ਜੀ, ਆਪਣਾ ਮਾਂ ਪਿਓ ਉਹਦੇ ਵਿੱਚ ਪਛਤਾਵਾ ਕਰ ਸਕਦਾ ਹੈ,
ਹੂੰ।
ਹਾਂਜੀ, ਨਹੀਂ ਕਰ
ਲੇਕਿਨ ਮੁਹੱਬਤ 'ਚ ਕਮੀ ਨਹੀਂ ਕਰ ਸਕਦਾ।
ਬਿਲਕੁਲ।
ਸਕਦਾ, ਬਿਲਕੁਲ।
ਅੱਛਾ, ਇਸ ਤਰ੍ਹਾਂ ਹੀ ਮੈਂ ਕੱਲ ਇੱਕ ਨਾ ਟਿਕਟੋਕ ਤੇ ਵੀਡੀਓ ਦੇਖਣ ਡਈ ਸੀ, ਉਹਨਾਂ ਨੇ ਕਿਹਾ ਜਿਹੜੀ ਔਰਤ ਹੈ ਨਾ, ਉਹਨੂੰ ਰਿਅਲਾਈਜ਼ ਪਹਿਲੇ ਹੋ ਜਾਂਦਾ ਹੈ ਕਿਉਂਕਿ ਉਹ ਨੌ ਮਹੀਨੇ ਪਹਿਲੇ, ਮਤਲਬ ਕਿ ਉਹ ਬੱਚਾ ਉਹਦੇ ਪੇਟ 'ਚ ਹੁੰਦਾ ਹੈ।
ਹੂੰ, ਬਿਲਕੁਲ।
ਜਿਹੜਾ ਬਾਪ ਹੈ ਨਾ, ਜਿੱਦਣ ਉਹਦੇ ਹੱਥ ਦੇ ਵਿੱਚ ਉਹਦੀ ਔਲਾਦ ਆਂਦੀ, ਉਹ ਹੱਥ 'ਚ ਪਕੜਦਾ, ਉਹਨੂੰ ਉਸ ਦਿਨ ਅਹਿਸਾਸ ਹੁੰਦਾ ਕਿ ਮੈਂ ਪਿਓ ਬਣ ਗਿਆ ਵਾਂ। ਇੰਨੀ ਵੱਡੀ ਚੀਜ਼ ਹੈ ਇਹ ਮਾਂ ਪਿਓ।
ਬਿਲਕੁਲ।
ਅੱਛਾ, ਉਹਨਾਂ ਨੇ ਜਿਵੇਂ ਕਿ ਦੱਸਿਆ ਕਿ ਪਹਿਲਾ ਫੈਨ ਰਣਜੀਤ ਬਾਵਾ ਦਾ ਪਹਿਲਾ ਫੈਨ ਅੱਜ ਉਹਨਾਂ ਦੀ ਸਟੇਜ ਤੇ ਆਇਆ ਹੋਇਆ, ਤੇ
ਹਾਂਜੀ।
ਬਿਲਕੁਲ।
ਹਾਂਜੀ।
ਯਕੀਨ ਮੰਨੋ ਬਾਬਾ ਐਵੇਂ ਛੱਟੇ ਮਾਰਦਾ ਪਿਆ, ਮੈਂ ਉਹਨਾਂ ਲਈ ਵੇਖੀ ਜਾ ਰਿਹਾ ਕਿ
ਉਹ
ਉਹ
ਕਮਾਲ ਦੀ ਹੋਈ ਹੈ।
ਹਾਂ, ਵਧੀਆ।
ਬਿਲਕੁਲ, ਉਹ ਕਹਿੰਦੇ ਸ਼ੋਅ ਦੇ ਵਿੱਚ ਸਭ ਤੋਂ ਪਹਿਲੇ ਆ ਕੇ ਬੈਠਾ ਹੋਇਆ ਸੀਗਾ।
ਹਾਂਜੀ ਜੀ।
ਹਾਂ।
ਬੜੀ ਵਧੀਆ ਗੱਲ ਹੈ ਕਿ ਯਾਰ ਇੰਨੀ ਉਮਰ ਦੇ ਵਿੱਚ ਵੀ ਉਹਨ ਸੰਗੀਤ ਨੂੰ ਇੰਨਾ
ਲੇਕਿਨ
ਬਿਲਕੁਲ,
ਲਵ ਕਰਨ ਵਾਲਾ।
ਹਾਂਜੀ, ਇੰਨਾ ਵੱਡਾ ਉਹਦਾ ਫੈਨ ਹੈ ਕਿ ਇਸ ਉਮਰ ਦੇ ਵਿੱਚ ਉਹਨਾਂ ਕੋਲੋਂ ਹੱਥ ਜ਼ਿਆਦਾ ਚੁੱਕੇ ਨਹੀਂ ਸੀ ਜਾਣ ਡੇ, ਲੇਕਿਨ ਉਹ ਪੈਸੇ ਐਵੇਂ ਉਹਦੇ ਤਾਂ ਵਾਰਨ ਡਏ ਸਨ ਹੈ।
ਕਹਿੰਦੇ ਬਾਪੂ ਨੂੰ ਮੈਂ ਆਪਣੇ ਘਰ ਲੈ ਜਾਣਾ ਵਾ। ਹਾਂ, ਤਾਂ ਵੀ ਦੇਖ ਲਓ ਜੋਸ਼ ਮੁਹੱਬਤ ਹੈਗੀ ਸੀ ਇੰਨਾ
ਅੱਛਾ ਜੀ, ਅ ਵੇਖੋ ਨਾ,
ਇੰਨਾ ਜੋਸ਼
ਕਰਨ ਦੇ ਸੀ।
ਇਹ ਰਣਜੀਤ ਭਰਾ ਜੀ ਨੇ ਵੀ ਪੂਰਾ ਉਹਨਾਂ ਦਾ welcome ਕੀਤਾ,
ਹਾਂਜੀ, ਅੱਛੇ ਤਰੀਕੇ ਨਾਲ।
ਹਾਂਜੀ, ਬਿਲਕੁਲ।
ਮਤਲਬ ਕਿ ਉਹਨਾਂ ਦਾ ਐਸਾ ਇਸਤਕਬਾਲ ਕੀਤਾ ਕਿ ਉਹ ਯਾਦ ਰੱਖਣਗੇ।
ਬਿਲਕੁਲ ਜੀ, ਏਦਾਂ ਹੀ।
ਹਾਂਜੀ।
ਠੀਕ ਹੈ, ਕਿ ਉਹ ਆਪਣੇ ਇਲਾਕੇ 'ਚ ਵੀ ਪਹਿਚਾਨੇ ਜਾਣਗੇ, ਹਾਂਜੀ ਜੀ, ਰਣਜੀਤ ਬਾਵਾ ਜੀ ਸਟੇਜ ਤੇ ਚੜੇ ਹੋਏ ਸੀ।
ਅੱਛਾ, ਰਣਜੀਤ ਬਾਵਾ ਜੀ ਤਾਂ ਗਾਣੇ ਤੇ ਗਾਣੇ, ਲੇਕਿਨ ਗਾਣਿਆਂ ਦੇ ਨਾਲ ਜਿਹੜੇ ਉਹਨਾਂ ਦੇ ਮੂੰਹ ਦੇ ਇੰਪ੍ਰੈਸ਼ਨ ਤੇ ਉਹਨਾਂ ਦੇ
ਬਿਲਕੁਲ। ਤੇ ਨਾਲ
ਫੇਸ ਇੰਪ੍ਰੈਸ਼ਨ
ਠੁਮਕੇ ਨੇ ਨਾ,
ਠੁਮਕੇ ਜਿਹੜੇ ਆ,
ਬਹੁਤ ਮਜ਼ੇ ਦੇ ਹੁੰਦੇ ਨੇ।
ਉਹ ਬਹੁਤ ਵਧੀਆ ਨੇ ਉਹਨਾਂ ਦੇ।
ਠੁਮਕੇ ਜਿਹੜੇ ਨਾਲ ਲਾਉਂਦੇ ਉਹ ਵੀ ਬੜਾ ਜ਼ਬਰਦਸਤ ਹੁੰਦਾ ਵਾ।
ਬਿਲਕੁਲ ਜੀ, ਮਜ਼ਾ ਆਇਆ।
ਲੋ ਜੀ, ਐਸੀ ਅੱਜ ਦੀ ਵੀਡੀਓ ਐ, ਸਾਨੂੰ ਤੇ ਬਹੁਤ ਮਜ਼ਾ ਆਇਆ। ਤੁਹਾਨੂੰ ਕਿੱਦਾਂ ਲੱਗੀ, ਕਮੈਂਟਸ ਤੇ ਜ਼ਰੂਰ ਦੱਸਣਾ। ਜੋ ਜੋ ਚੈਨਲ ਤੇ ਨਵੇਂ ਨੇ, ਪਲੀਜ਼ ਚੈਨਲ ਨੂੰ ਕਰ ਲੈਣ ਸਬਸਕ੍ਰਾਈਬ।
ਬਿਲਕੁਲ।
ਸਬਸਕ੍ਰਾਈਬ।
ਮਿਲਦੇ ਆ ਨਵੀਂ ਵੀਡੀਓ 'ਚ, ਉਦੋਂ ਤੱਕ ਰੱਖੋ ਆਪਣਾ ਖਿਆਲ। ਅੱਲਾ ਹਾਫਿਜ਼, ਟੇਕ ਕੇਅਰ, ਬਾਏ ਬਾਏ।